ਇਹਨਾਂ ਮਹਾਂਪੁਰਖਾਂ ਦੇ ਉੱਤੇ ਬਾਬੇ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੀ ਕਿਰਪਾ ਸੀ। ਜਿਸ ਵੇਲੇ ਸੱਚਖੰਡ ਜਾਣ ਲੱਗੇ ਤੇ ਪੁੱਛਣ ਲੱਗੇ, ਭਾਈ ਈਸ਼ਰ ਸਿਆਂ ਕੁਝ ਚਾਹੀਦਾ? ਤੇ ਬੋਲਦੇ ਨੇ ਤੇ ਅਸੀਂ ਹੁਣ ਜਾਣਾ ਸੱਚਖੰਡ, ਫਿਰ ਬਾਅਦ ਚ ਬੋਲਦੇ ਰਵੇਂਗਾ ਕਿ ਮਹਾਂਪੁਰਖ ਮਿਲੇ ਹੀ ਨਹੀਂ, ਕੁਝ ਬਚਨ ਹੀ ਨਹੀਂ ਕੀਤਾ। ਤੇ ਬਾਬਾ ਈਸ਼ਰ ਸਿੰਘ ਨੇ ਦੋਵੇਂ ਹੱਥ ਜੋੜ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮਹਾਂਪੁਰਖੋ ਜੇ ਤਰੁੱਠੇ ਹੋ ਤਾਂ ਕੀਰਤਨ ਦੀ ਦਾਤ ਬਖਸ਼ੋ। ਤੇ ਮਹਾਂਪੁਰਖ ਖੁਸ਼ ਹੋ ਕੇ ਕਹਿਣ ਲੱਗੇ, ਈਸ਼ਰ ਸਿਆਂ ਸਾਰੇ ਸੰਸਾਰ ਦੇ ਵਿੱਚ ਘਰ ਘਰ ਦੇ ਵਿੱਚ ਤੇਰੇ ਕੀਰਤਨ ਦੀਆਂ ਟੇਪਾਂ ਸੁਣੀਆਂ ਜਾਵੇਂਗੀਆਂ। ਉਹ ਮਹਾਂਪੁਰਖ ਕਲਕੱਤੇ ਗਏ ਸੀ ਖਾਲਸਾ ਜੀਓ, 5 ਦਿਨ ਦਾ ਦੀਵਾਨ ਸੀ। ਦੀਵਾਨ ਕੀ ਸੀ ਖਾਲਸਾ ਜੀਓ? ਇੱਕ ਵਾਰੀ ਤਕਰੀਬਨ ਤਕਰੀਬਨ ਸਾਰਾ ਕਲਕੱਤਾ ਮਹਾਂਪੁਰਖਾਂ ਨੇ ਮੰਤਰਮੁਗਧ ਕਰ ਦਿੱਤਾ ਸੀ, ਕੀਲ ਕੇ ਰੱਖ ਦਿੱਤਾ ਸੀ। ਜਿਸ ਵੇਲੇ ਬੰਦਗੀ ਵਾਲੇ ਬੋਲਦੇ ਨਾ ਖਾਲਸਾ ਜੀਓ, ਜਿਸ ਵੇਲੇ ਜੀਵਨ ਵਾਲੇ ਬੋਲਦੇ, ਜਿਸ ਵੇਲੇ ਸਿਮਰਨ ਵਾਲੇ ਬੋਲਦੇ, ਫਿਰ ਉਹ ਆਪ ਨਹੀਂ ਬੋਲਦੇ, ਉਹਨਾਂ ਦੇ ਵਿੱਚੋਂ ਬਾਜਾਂ ਵਾਲਾ ਬੋਲਦਾ। ਖਾਲਸਾ ਜੀ ਉਹ 5 ਦਿਨ ਦਾ ਦੀਵਾਨ ਸੀ, ਅੰਮ੍ਰਿਤ ਝਰ ਰਿਹਾ ਸੀ, ਅੰਮ੍ਰਿਤ ਦੀ ਵਰਸ਼ਾ ਹੋ ਰਹੀ ਸੀ, ਯਾਨੀ ਇੱਕ ਬੈਕੁੰਠ ਨਗਰੀ ਬਣ ਗਿਆ ਸੀ ਕਲਕੱਤਾ। ਮਹਾਰਾਜ ਨੇ ਕਿਹਾ ਨਾ, ਤਹਾਂ ਬੈਕੁੰਠ ਜਿਹ ਕੀਰਤਨ ਤੇਰਾ। ਤੇ ਕਮਾਈ ਵਾਲੇ ਜਿਸ ਵੇਲੇ ਬੋਲਦੇ ਨਾ, ਫਿਰ ਬੈਕੁੰਠ ਵੀ ਥੱਲੇ ਆ ਜਾਂਦਾ ਖਾਲਸਾ ਜੀ। ਤੇ ਸਾਰਿਆਂ ਨੇ 5 ਦਿਨ ਦੇ ਵਾਸਤੇ ਵੱਡੇ ਵੱਡੇ ਲੱਖਪਤੀਆਂ ਨੇ, ਕਰੋੜਪਤੀਆਂ ਨੇ, ਧਨਪਤੀਆਂ ਨੇ, ਗਰੀਬਾਂ ਨੇ 5 ਦਿਨ ਦੇ ਵਾਸਤੇ ਆਪਣਾ ਕਾਰੋਬਾਰ ਸਾਰਾ ਠੱਪ ਕਰ ਦਿੱਤਾ। ਕਹਿਣ ਲੱਗੇ, ਯਾਰੋ ਜ਼ਿੰਦਗੀ ਭਰ ਹੀ ਕੰਮ ਕਰਨਾ, ਮਹਾਂਪੁਰਖ ਆਏ ਹੋਏ ਹੈ, ਆਪਾਂ ਕੀਰਤਨ ਸੁਣੀਏ। ਜਿਸ ਮੈਦਾਨ ਦੇ ਵਿੱਚ ਕੀਰਤਨ ਹੁੰਦਾ ਸੀ ਖਾਲਸਾ ਜੀਓ, ਤਿਲ ਮਾਰਿਆ ਭੁੰਜੇ ਨਹੀਂ ਡਿੱਗਦਾ ਸੀ। ਤੇ ਜਿਸ ਵੇਲੇ ਆਖਰੀ ਦੀਵਾਨ ਸੀ, ਸੰਗਤਾਂ ਦੇ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਕਹਿਣ ਲੱਗੇ, ਮਹਾਂਪੁਰਖਾਂ ਨੂੰ ਰੋਕ ਲਈਏ ਆਪਾਂ ਹੋਰ 2-4 ਦਿਨ, ਕਿਉਂਕਿ ਆਨੰਦ ਹੀ ਬੜਾ ਆ ਰਿਹਾ, ਕਿਰਪਾ ਹੀ ਬਹੁਤ ਹੋ ਰਹੀ, ਕਈਆਂ ਦੇ ਜੀਵਨ ਸੁਧਰ ਗਏ ਖਾਲਸਾ ਜੀ। ਅੱਜ ਵੀ ਕਈ ਕਲਕੱਤੇ ਵਿੱਚ ਬਜ਼ੁਰਗ ਹੋਣਗੇ, ਉਹ ਕਹਿਣਗੇ ਕਿ ਅਸੀਂ ਮਹਾਂਪੁਰਖਾਂ ਤੋਂ ਅੰਮ੍ਰਿਤ ਛਕਿਆ ਹੋਇਆ ਹੈ। ਤੇ ਸਾਰੀਆਂ ਸੰਗਤਾਂ ਨੇ ਉਸ ਟਾਈਮ ਇੱਕ ਸਿੰਘ ਸੀ ਕਲਕੱਤੇ ਦਾ ਪ੍ਰਮੁੱਖ, ਭਾਈ ਬਖਸ਼ੀਸ਼ ਸਿੰਘ, ਤੇ ਉਹਨਾਂ ਨੇ ਬਖਸ਼ੀਸ਼ ਸਿੰਘ ਨੂੰ ਬੇਨਤੀ ਕੀਤੀ। ਤਗੜਾ ਮਾਇਆ ਧਾਰੀ ਸੀ, ਨਾਲੇ ਰਾਜਨੀਤੀ ਵਿੱਚ ਉਹਦਾ ਪੈਰ ਸੀ ਤੇ ਟਰਾਂਸਪੋਰਟਾਂ ਦਾ ਮਾਲਕ ਸੀ ਤੇ ਟਰਾਂਸਪੋਰਟ ਐਸੋਸੀਏਸ਼ਨ ਦਾ ਪ੍ਰਧਾਨ ਸੀ। ਕਹਿਣ ਲੱਗੇ, ਯਾਰ ਬਖਸ਼ੀਸ਼ ਸਿਆਂ, ਇੱਕ ਕੰਮ ਕਰ ਤੂੰ, ਆਪਾਂ ਮਹਾਂਪੁਰਖਾਂ ਨੂੰ ਜਾਣ ਨਹੀਂ ਦੇਣਾ, ਹੋਰ 4 ਦਿਨ ਆਪਾਂ ਕੀਰਤਨ ਸੁਣੀਏ। ਬਖਸ਼ੀਸ਼ ਸਿੰਘ ਕਹਿਣ ਲੱਗਾ, ਯਾਰ ਇਹ ਤੇ ਗੱਲ ਠੀਕ ਹੈ, ਤੁਸੀਂ ਤੇ ਮੇਰੇ ਮੂੰਹ ਦੀ ਗੱਲ ਕਹੀ।
ਤੇ ਜਿਸ ਵੇਲੇ ਰਾਤ ਨੂੰ ਦੀਵਾਨ ਹੋਇਆ ਖਾਲਸਾ ਜੀ, ਉਹ ਸਮਾਪਤੀ ਵੇਲੇ ਜਿਸ ਵੇਲੇ ਮਹਾਂਪੁਰਸ਼ ਗੁਰੂ ਸਤੋਤਰ ਪੜਨ ਲੱਗੇ, ਬਖਸ਼ੀ ਸਿੰਘ ਵਿੱਚ ਦੀਵਾਨ ਦੇ ਖੜਾ ਹੋ ਗਿਆ। ਫਿਰ ਗਲ 'ਚ ਪੱਲਾ ਪਾ ਕੇ ਦੋਵੇਂ ਹੱਥ ਜੋੜ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮਹਾਂਪੁਰਖੋ ਕਿਰਪਾ ਕਰੋ, ਆਨੰਦ ਹੀ ਬੜਾ ਆ ਰਿਹਾ, ਅੰਮ੍ਰਿਤ ਵਰਸ ਰਿਹਾ, ਅੰਮ੍ਰਿਤ ਝਰ ਰਿਹਾ, ਹੋਰ 4 ਦਿਨ ਠਹਿਰ ਜਾਓ। ਮਹਾਂਪੁਰਖ ਚੁੱਪ ਜੇ ਹੋ ਗਏ। ਕਹਿਣ ਲੱਗੇ, ਭਾਈ ਬਖਸ਼ੀ ਸਿਆਂ ਬੜਾ ਮੁਸ਼ਕਲ ਹੈਗਾ 4 ਦਿਨ ਠਹਿਰਨਾ, ਕਿਉਂਕਿ ਅੱਗੇ ਵੀ ਸਾਡੇ ਦੀਵਾਨ ਹਨ। ਉਹ ਕਹਿਣ ਲੱਗੇ, ਮਹਾਂਪੁਰਖੋ ਜਿਵੇਂ ਮਰਜ਼ੀ ਹੋਵੇ ਅਸੀਂ ਜਾਣ ਨਹੀਂ ਦੇਣਾ। ਮਹਾਂਪੁਰਖ ਚੁੱਪ ਹੋ ਕੇ ਕਹਿਣ ਲੱਗੇ, ਬਖਸ਼ੀ ਸਿਆਂ ਗੱਲ ਨਹੀਂ ਬਣਨੀ, ਕਿਉਂਕਿ ਅੱਗੇ ਵੀ ਸਾਨੂੰ ਉਡੀਕਦੇ ਜਿੱਥੇ ਅਸੀਂ ਪ੍ਰੋਗਰਾਮਾਂ 'ਚ ਜਾਣਾ। ਕਹਿਣ ਲੱਗੇ, ਬਾਬਾ ਜੀ ਜਿਵੇਂ ਮਰਜ਼ੀ ਕਰੋ, ਸੰਗਤ ਰੂਪ 'ਚ ਬੇਨਤੀ ਕਰ ਰਿਹਾ। ਹੁਣ ਸੁਣੋ ਖਾਲਸਾ ਜੀ, ਉਹ ਧਿਆਨ ਨਾਲ ਕਰ ਲਿਓ, ਆਪਣੇ ਕੰਨ ਚੰਗੀ ਤਰ੍ਹਾਂ ਖੋਲ ਲਿਓ। ਮਹਾਂਪੁਰਸ਼ ਕਹਿਣ ਲੱਗੇ, 4 ਦਿਨ ਦੀ ਭੇਟਾ ਲਵਾਂਗੇ, ਫਿਰ 4 ਦਿਨ ਅਸੀਂ ਕਰਾਂਗੇ ਕੀਰਤਨ, ਉਹਦੀ ਭੇਟਾ ਲਵਾਂਗੇ। ਬਖਸ਼ੀ ਸਿੰਘ ਮਾਇਆ ਧਾਰੀ ਸੀ ਜੀ, ਮਾਇਆ ਦੀ ਕਮੀ ਨਹੀਂ ਸੀ। ਤੇ ਮਨ ਵਿੱਚ ਸੋਚਿਆ, ਮਹਾਂਪੁਰਖਾਂ ਦੇ ਸਥਾਨਾਂ ਦੀਆਂ ਸੇਵਾ ਚੱਲ ਰਹੀਆਂ, ਸਥਾਨ ਬਣਾ ਰਹੇ ਮਹਾਂਪੁਰਸ਼, ਸਰਾਵਾਂ ਬਣਾ ਰਹੇ, ਸਰੋਵਰ ਬਣਾ ਰਹੇ, ਤੇ ਪਰਉਪਕਾਰ ਦੇ ਕੰਮ ਮਹਾਂਪੁਰਖ ਚਾਲੂ ਹੀ ਰੱਖਦੇ ਸੀ। ਬਖਸ਼ੀ ਸਿੰਘ ਦੇ ਮਨ ਚ ਆਈ ਗੱਲ, ਕਹਿਣ ਲੱਗਾ ਚਲੋ ਕੋਈ ਨਹੀਂ, ਮਹਾਂਪੁਰਖ ਕੋਈ ਨਾ ਕੋਈ ਪਰਉਪਕਾਰ ਦਾ ਕੰਮ ਕਰਦੇ। ਉਹਨੇ ਕਿਹਾ, ਮਹਾਰਾਜ 5000 ਰੁਪਈਏ ਮੈਂ ਆਪ ਜੀ ਨੂੰ ਭੇਟਾ ਦੇਵਾਂਗਾ। ਸੰਗਤ ਵਿੱਚ ਕਿਹਾ ਉਸਨੇ। ਮਹਾਂਪੁਰਖ ਕਹਿਣ ਲੱਗੇ, ਨਹੀਂ ਬਖਸ਼ੀ ਸਿਆਂ ਥੋੜੀ ਹੈਗੀ, ਉਸ ਵੇਲੇ ਦੇ 50,000 ਹੁਣ ਤੇ ਲੱਖਾਂ ਤੋਂ ਵੀ ਉੱਤੇ ਹੈਗੇ। ਤੇ ਉਹਨੇ ਹੱਥ ਜੋੜ ਕੇ ਕਿਹਾ, ਮਹਾਂਪੁਰਸ਼ ਫਿਰ ਡਬਲ, ਯਾਨੀ 50 ਲੱਖ, 50,000 ਦੇ ਲੱਖ ਬਣ ਗਏ। ਕਹਿਣ ਲੱਗੇ ਲੱਖ ਰੁਪਈਏ। ਮਹਾਰਾਜ ਮਹਾਂਪੁਰਸ਼ ਕਹਿਣ ਲੱਗੇ ਮਜ਼ਾ ਜਿਹਾ ਨਹੀਂ ਆਇਆ ਬਖਸ਼ੀ ਸਿਆਂ, ਕੋਈ ਗੱਲ ਨਹੀਂ ਬਣੀ। ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਦੁੱਗਣੀ, ਯਾਨੀ 2 ਲੱਖ। ਫਿਰ ਮਹਾਂਪੁਰਸ਼ ਚੁੱਪ ਜੇ ਹੋ ਗਏ। ਕਹਿਣ ਲੱਗੇ ਬਖਸ਼ੀ ਸਿਆਂ ਤੈਨੂੰ ਭੇਟਾ ਨਹੀਂ ਦੇਣੀ ਆਉਂਦੀ। ਜਿਸ ਵੇਲੇ ਗੱਲ ਚੱਲ ਰਹੀ ਸੀ ਨਾ, ਸੰਗਤਾਂ ਵਿੱਚ ਇੱਕ ਛਰਨਾਟਾ ਜਿਹਾ ਛਾ ਗਿਆ। ਸੰਗਤਾਂ ਵੀ ਵਿਚਾਰੀਆਂ ਉਦਾਸ ਜੀ ਹੋ ਗਈਆਂ, ਬਾਬੇ ਕਿਹੜੇ ਪਾਸੇ ਲੱਗ ਪਏ। ਤੇ ਬਖਸ਼ੀ ਸਿੰਘ ਨੇ ਫਿਰ ਕਮਰ ਕਸਾ ਕੀਤਾ, ਹਿੰਮਤ ਬੰਨੀ। ਕਹਿੰਦੇ ਮਹਾਂਪੁਰਖੋ ਤੁਸੀਂ ਦੱਸੋ, ਹੁਣ ਤੁਸੀਂ ਦੱਸੋ, ਮੈਂ ਭੇਟਾ ਦਊਂਗਾ। ਮਹਾਂਪੁਰਖ ਕਹਿਣਗੇ ਵੇਰੇਗਾ ਤੇ ਨਹੀਂ, ਬਚਨਾਂ ਤੋਂ ਮੁਕਰੇਗਾ ਤੇ ਨਹੀਂ? ਕਹਿਣ ਲੱਗਾ ਜੀ ਨਹੀਂ ਮੁਕਰਾਂਗਾ, ਭਾਵੇਂ ਸਿਰ ਚਲਾ ਜਾਵੇ। ਤੇ ਮਹਾਂਪੁਰਖ ਕਹਿਣ ਲੱਗੇ ਫਿਰ ਬਖਸ਼ੀ ਸਿਆਂ ਕੱਲ ਅੰਮ੍ਰਿਤ ਸੰਚਾਰ ਹੋਣਾ, ਕੱਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਤੇ ਤੂੰ ਕੱਲ ਅੰਮ੍ਰਿਤ ਛਕ ਲੈ, ਤੂੰ ਗੁਰੂ ਵਾਲਾ ਬਣ ਜਾ।
ਸਾਡੀ ਇਹੀ ਭੇਟਾ ਹੈਗੀ, ਅਸੀਂ 4 ਦਿਨ ਨਹੀਂ 8 ਦਿਨ ਕਰਾਂਗੇ ਕੀਰਤਨ, ਪਰ ਤੂੰ ਕੱਲ ਗੁਰੂ ਦਾ ਸਿੱਖ ਬਣ ਜਾ। ਬਖਸ਼ੀ ਸਿੰਘ ਰੋ ਪਿਆ ਖਾਲਸਾ ਜੀਓ ਸਤਿਗੁਰਾਂ ਦੇ ਹਜ਼ੂਰੀ ਵਿੱਚ, ਜਾਰੋ ਕਤਾਰ ਰੋ ਗਿਆ, ਰੋ ਪਿਆ, ਚੀਖਾਂ ਨਿਕਲ ਗਈਆਂ, ਭੁੱਬਾਂ ਨਿਕਲ ਗਈਆਂ। ਹੱਥ ਜੋੜ ਕੇ ਕਹਿਣ ਲੱਗਾ, ਮਹਾਂਪੁਰਖੋ, ਬੜੇ ਸੰਤ ਆਏ ਕਲਕੱਤੇ ਵਿੱਚ, ਬੜੇ ਬੜੇ ਪ੍ਰਚਾਰਕ ਆਏ, ਕਿਨੇ ਨੇ ਕੁਛ ਕਿਹਾ, ਕਿਨੇ ਨੇ ਕਿਹਾ ਕੁਛ। ਫਿਰ ਉਹਨੇ ਕਿਹਾ, किसी ने पूछा तेरा कारोबार कितना, तो किसी ने पूछा तेरा घर बार कितना, तो किसी ने पूछा तेरा व्यापार कितना, पर किसी विरले ने पूछा तेरा गुरु से प्यार कितना। ਮਹਾਰਾਜ, ਆਜ ਆਪ ਜੀ ਨੇ ਕਿਰਪਾ ਕੀਤੀ, ਅੱਜ ਮੈਨੂੰ ਟੁੱਟੇ ਨੂੰ ਜੋੜ ਦਿੱਤਾ ਮਹਾਪੁਰਸ਼ੋ। ਜਿਸ ਵੇਲੇ ਬਖਸ਼ੀ ਸਿੰਘ ਨੇ ਹੱਥ ਜੋੜ ਕੇ ਬੋਲਿਆ ਨਾ, ਤੇ ਪਰਿਵਾਰ ਵੀ ਨਾਲ ਖੜਾ ਹੋ ਗਿਆ। ਫਿਰ ਕਹਿਣ ਲੱਗਾ, ਆਪਾਂ ਵੀ ਕਾਹਨੂੰ ਵਾਂਝੇ ਰਹੀਏ। ਪਰਿਵਾਰ ਖਲੋਤਾ, ਨਾਲ ਵੀ ਜਿਹੜੇ ਟਰਾਂਸਪੋਰਟ ਵਾਲੇ ਹੁੰਦੇ ਜੁੰਡਲੀ ਦੇ ਯਾਰ, ਜਿਹੜੇ ਇਕੱਠੇ ਉੱਠਦੇ ਬੈਠਦੇ, ਕਹਿਣ ਲੱਗੇ ਕੀ ਲੈਣਾ ਜੀਵਨ ਵਿੱਚ ਯਾਰ ਸ਼ਰਾਬਾਂ ਕਬਾਬਾਂ ਪੀ ਕੇ। ਉਹ ਵੀ ਹੱਥ ਜੋੜ ਕੇ ਖੜੇ ਹੋ ਗਏ, ਮਹਾਂਪੁਰਸ਼ੋ ਸਾਨੂੰ ਵੀ ਅੰਮ੍ਰਿਤ ਦੀ ਦਾਤ ਦਿਓ, ਅਸੀਂ ਵੀ ਗੁਰੂ ਵਾਲੇ ਬਣੀਏ। ਸੋ ਪਿਆਰੇ ਖਾਲਸਾ ਜੀ, ਉਹ ਬੋਲਣ ਦਾ ਭਾਵ ਜਿਹੜੇ ਪ੍ਰਭੂ ਦੇ ਪਿਆਰੇ ਨਾਮ ਜਪਣ ਵਾਲੇ, ਬੰਦਗੀ ਕਰਨ ਵਾਲੇ, ਸਿਮਰਨ ਕਰਨ ਵਾਲੇ, ਉਹ ਫਿਰ ਜੋੜਨ ਨੂੰ ਆਉਂਦੇ ਸੰਸਾਰ ਵਿੱਚ। ਉਹਨਾਂ ਨੂੰ ਕਿਸੇ ਦੀ ਮਾਇਆ ਦੀ ਲੋੜ ਨਹੀਂ ਹੁੰਦੀ, ਉਹ ਕਿਸੇ ਦੀ ਮਾਇਆ ਦੀ ਪਰਵਾਹ ਨਹੀਂ ਕਰਦੇ। ਇੰਗਲੈਂਡ ਜਾਂਦੇ ਸੀ ਮਹਾਂਪੁਰਖ ਬਹੁਤ, ਉੱਥੇ ਹੀ ਪੂਰੇ ਹੋ ਗਏ। ਅੰਤ ਸਮਾਂ ਉੱਥੇ ਹੋਇਆ ਉਹਨਾਂ ਦਾ। 8 ਦਿਨ ਦਾ ਪ੍ਰੋਗਰਾਮ ਸੀ। ਜਿਸ ਵੇਲੇ ਪ੍ਰੋਗਰਾਮ ਕਰਦੇ ਸੀ ਤੇ ਸਾਰਾ ਜਿਹੜਾ ਵਾਜਾ ਟੇਬਲ ਤੇ ਰੱਖ ਕੇ ਕਰਦੇ ਸੀ, ਤੇ ਜਿਹੜਾ ਸਾਹਮਣਾ ਨਾ ਸਾਰਿਆ ਭਰ ਜਾਂਦਾ ਸੀ ਪਾਉਣ ਨਾਲ। ਜਿਹੜੇ ਜਿਵੇਂ ਇੱਥੇ ਨੋਟ ਹੁੰਦੇ ਨਾ, ਉੱਥੇ ਪਾਉਂਡ ਹੁੰਦੇ ਖਾਲਸਾ ਜੀ। ਜਿਸ ਵੇਲੇ ਕੀਰਤਨ ਦੀ ਸਮਾਪਤੀ ਹੁੰਦੀ ਤੇ ਸੇਵਾਦਾਰ ਨੂੰ ਕਹਿੰਦੇ ਸੀ ਗੋਲਕ ਚ ਪਾ ਦੇ ਮਾਇਆ, ਤੇ ਗੋਲਕ ਬਦਲਦੇ ਸੀ ਕਮੇਟੀ ਵਾਲੇ। ਕਮੇਟੀ ਦੇ ਸਾਰੇ ਮੈਂਬਰ ਬੈਠੇ ਹੁੰਦੇ ਸੀ, ਬੜੇ ਪਿਆਰ ਨਾਲ ਸੁਣਦੇ ਸੀ। ਰੋਜ਼ ਗੋਲਕ ਭਰ ਜਾਂਦੀ ਸੀ। 8ਵੇਂ ਦਿਨ ਜਿਸ ਵੇਲੇ ਮਹਾਂਪੁਰਸ਼ਾਂ ਨੇ ਵਿਦਾ ਹੋਣਾ ਸੀ ਨਾ, ਕਮੇਟੀ ਨੇ ਸਲਾਹ ਕੀਤੀ, ਰਾਤੋਂ ਰਾਤ ਮੀਟਿੰਗ ਕੀਤੀ, ਪਰ ਇਹੋ ਜਿਹੀ ਮੀਟਿੰਗ ਕਮੇਟੀ ਨਹੀਂ ਕਰਦੀ ਜਿਹੋ ਜਿਹੀ ਉਹਨਾਂ ਨੇ ਕੀਤੀ। ਉਹਨਾਂ ਨੇ ਕਿਹਾ, ਯਾਰੋ, ਕਹਿਣ ਲੱਗੇ 8 ਦਿਨ ਮਹਾਂਪੁਰਖਾਂ ਨੇ ਕੀਰਤਨ ਕੀਤਾ, ਸਾਡੀਆਂ ਗੋਲਕਾਂ ਭਰ ਗਈਆਂ। ਰਾਤੋਂ ਰਾਤ ਮੀਟਿੰਗ ਹੋਈ ਖਾਲਸਾ ਜੀ, ਉਹ ਮਹਾਂਪੁਰਖਾਂ ਨੇ 1 ਰੁਪਈਆ ਨਹੀਂ ਲਈ, ਆਪਾਂ ਕੀ ਕਰੀਏ? ਕਿਉਂਕਿ ਮਹਾਂਪੁਰਖਾਂ ਦਾ ਵੀ ਸਥਾਨ ਹੈਗਾ। ਉਹਨਾਂ ਨੇ ਫਟਾਫਟ $50,000 ਪਾਸ ਕਰ ਦਿੱਤੇ ਕਿ ਆਪਾਂ ਮਹਾਂਪੁਰਸ਼ਾਂ ਨੂੰ ਇੱਕ ਭੇਟਾ ਵਜੋਂ ਦੇ ਦਈਏ $50,000। ਹੋਰ ਤੇ ਬਹੁਤ ਹੁੰਦੇ ਹੋਣੇ ਇੱਥੋਂ ਦੇ।
ਤੇ ਜਿਸ ਵੇਲੇ ਮਹਾਂਪੁਰਖਾਂ ਦੇ ਅਗਾੜੀ ਰੱਖੇ ਤੇ ਮਹਾਂਪੁਰਖ ਹੱਸਣ ਲੱਗੇ, ਕਹਿਣ ਲੱਗੇ ਕੀ ਹੈ? ਕਹਿਣ ਲੱਗੇ ਬਾਬਾ ਜੀ ਤੁਸੀਂ ਮਾਇਆ ਨਹੀਂ ਲਈ, ਰੁਪਈਆ ਵੀ ਇੱਕ ਨਹੀਂ ਲਿਆ, ਤੇ ਇਹ ਕਿਰਪਾ ਕਰਕੇ ਇਹ ਮਾਇਆ ਸਾਂਭ ਲਿਓ। ਮਹਾਂਪੁਰਸ਼ ਕਹਿਣ ਲੱਗੇ ਗੋਲਕ 'ਚ ਪਾ ਦਿਓ। ਕਹਿਣ ਲੱਗੇ ਰਾੜਾ ਸਾਹਿਬ ਵੀ ਗੋਲਕ ਹੈਗੀ, ਇੱਥੇ ਵੀ ਗੋਲਕ ਹੈ, ਗੁਰੂ ਦੀ ਗੋਲਕ। ਬੋਲਣ ਤੋਂ ਭਾਵ ਖਾਲਸਾ ਜੀਓ, ਪ੍ਰਭੂ ਦੇ ਪਿਆਰੇ ਮਾਇਆ ਤੋਂ ਉੱਚੇ ਹੁੰਦੇ ਹਨ।